ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਵਾਂ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ, ਸ਼ਬਾਜਪੁਰ ਅੱਡਾ ਲੱਗਦਾ। ਇੱਕ ਸੜਕ ਦੋਸਤੋ ਜਿਹੜੀ ਤਰਨਤਾਰਨ ਸਾਹਿਬ ਤੋਂ ਦਿਆਲਪੁਰਾ ਭਿੱਖੀਵਿੰਡ ਨੂੰ ਆਉਂਦੀ ਹੈ, ਠੀਕ ਹੈ ਜੀ, ਇਸੇ ਸੜਕ ਤੇ ਅੱਡਾ ਸ਼ਬਾਜਪੁਰ। ਸ਼ਬਾਜਪੁਰ ਤੋਂ ਇੱਕ ਸੜਕ ਨਿਕਲਦੀ ਹੈ ਜਿਹੜੀ ਪਿੰਡ ਸੁਰ ਸਿੰਘ ਨੂੰ ਜਾਂਦੀ ਹੈ, ਤੇ ਰਸਤੇ ਵਿੱਚ ਕਮਾਲਪੁਰ ਪਿੰਡ ਆਉਂਦਾ ਦੋਸਤੋ। ਕਮਾਲਪੁਰ ਪਿੰਡ ਤੋਂ ਵੀ ਤੁਸੀਂ ਜਿਹੜੀ ਵਿਜ਼ਿਟ ਵੀਰ ਸ਼ੇਰੇ ਹੋਣਾ ਦੀਆਂ ਬਾਈਕਾਂ ਤੇ ਕਰ ਸਕਦੇ ਜੇ, ਠੀਕ ਹੈ ਜੀ, ਪਿੰਡ ਵਾਂ। ਅੱਜ ਇਸ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਪੰਜ ਨਗ ਦਿਖਾਉਣੇ ਆ, ਠੀਕ ਹੈ ਜੀ। ਚਾਰ ਵਹਿੜਾਂ ਨੇ, ਇੱਕ ਮੱਝ, ਦੋ ਪਸ਼ੂ ਸੂਏ ਆ, ਇੱਕ ਵਹਿੜ ਬਿਲਕੁਲ ਸੱਜਰ ਤਾਜੀ ਸੂਈ ਆ। ਇੱਕ ਦੋਸਤੋ ਮੱਝ ਦਿਖਾਵਾਂਗੇ, ਕੋਈ ਵੀ ਢਾਈਆਂ ਮਹੀਨਿਆਂ ਦੀ ਚਾਹੇ ਕੋਈ ਤਿੰਨਾਂ ਮਹੀਨਿਆਂ ਦੀ ਸੂਈ ਸਮਝ ਲੈ, ਬਿਨ ਬੱਚੇ ਤੋਂ ਆ। ਤੇ ਦੁੱਧ ਤੋਂ ਥੱਲੇ ਵੀਰ ਚੰਗਾ ਦੱਸ ਰਿਹਾ ਵੀ ਸੱਤ ਅੱਠ ਕਿਲੋ ਦੁੱਧ ਤੇ ਚੱਲਣ ਡਈ ਆ। ਉਹ ਲਾਸਟ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ। ਤਿੰਨ ਵਹਿੜਾਂ ਗੱਭਣ ਤਿਆਰੀ ਵਾਲੇ ਪਸ਼ੂ ਆ, ਇੱਕ ਬੜੀ ਵਧੀਆ ਚੰਗੀ ਝੁੰਗੀ ਵੱਛੀ ਆ, ਬਿਲਕੁਲ ਤਾਜੀ ਸੱਜਰ ਸੂਈ। ਔਲਖ ਡੇਅਰੀ ਫਾਰਮ ਤੇ ਦੋਸਤੋ ਅੱਜ ਆਪਾਂ ਆਏ ਆ ਤੇ ਬਿਲਕੁਲ ਤੁਹਾਨੂੰ ਜਿਹੜੇ ਨਗ ਆ ਇਹ ਦਿਖਾ ਦਿੰਦੇ ਆ। ਇਨਫੋਰਮੇਸ਼ਨ ਪੂਰੀ ਜਾਣਕਾਰੀ ਵੀਰ ਸ਼ੇਰੇ ਤੋਂ ਲੈ ਲਾਂਗੇ।
ਆਇਆ ਜੀ, ਇੱਕ ਮਿੰਟ।
ਅੱਜ ਤਰੀਕ ਦੋਸਤੋ ਨੋਟ ਕਰੋ ਤੁਸੀਂ ਸਤਾਈ ਸਤੰਬਰ, ਤੇ ਕੱਲ ਅਠਾਈ ਸਤੰਬਰ ਨੂੰ ਆਪਾਂ ਵੀਡੀਓ ਅਪਲੋਡ ਕਰ ਦਿਆਂਗੇ। ਸੋ ਐਨੀਮਲ ਜਿਹੜਾ ਵੀ ਕਿਸੇ ਵੀਰ ਨੂੰ ਜਚੂਗਾ ਭਾਅ ਪੜਤੇ ਅਕੋਰਡਿੰਗ ਜਾਂ ਪਸ਼ੂ ਦੀ ਬਣਤਰ ਅਕੋਰਡਿੰਗ, ਉਹਦੀ ਇੱਥੇ ਆਣ ਕੇ ਤਸੱਲੀ ਕਰਨੀ ਤੁਹਾਡਾ ਫਰਜ਼ ਬਣਦਾ। ਗੱਭਣ ਪਸ਼ੂ ਤਿੱਪ ਕੇ, ਸੋਇਆ ਨਗ ਦੋ ਟਾਈਮ ਚੋ ਕੇ। ਆਜੋ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਸ਼ੇਰੇ, ਸਤਿ ਸ੍ਰੀ ਅਕਾਲ।
ਬਸ ਸਭ ਕੀ ਹਾਲ ਜੀ?
ਬਹੁਤ ਵਧੀਆ ਸ਼ੇਰੇ ਵੀਰ, ਠੀਕ ਠਾਕ?
ਹਾਂਜੀ, ਸਭ ਵਧੀਆ, ਕਿਰਪਾ ਮਹਾਰਾਜ ਦੀ।
ਸ਼ੁਕਰ ਆ ਮਾਲਕ ਦਾ ਵੀਰ। ਬਾਕੀ ਘੁੱਟ ਘੱਟ ਜਾ ਬਹੁਤ ਸੀ ਤੇ ਅੱਜ ਮੈਨੂੰ ਤਾਂ ਕਾਫੀ ਠੰਡਾ ਹੋਇਆ ਸਾਰੇ ਪਾਸੇ।
ਠੰਡਾ ਆਇਆ ਵਾ ਨਾ।
ਹਾਂ
ਦਿਨ ਨਾ ਫੇਰਾ ਚਾਰ ਪੰਜ ਦਿਨ ਹੋ ਗਏ, ਦਿਨ ਬਹੁਤ ਜ਼ਿਆਦਾ ਲੱਗਣ ਲੱਗ ਗਏ।
ਆ ਲੱਗਣ ਲੱਗ ਗਏ ਸੀਗੇ।
ਹੁਣ ਮਾੜੀਆਂ ਛਟਾਂ ਛਟਾਂ ਪੈਣੀਆਂ ਤਾਂ ਫਿਰ ਜਿਹੜਾ ਮੌਸਮ ਸੈੱਟ ਜਾਊ।
ਹਾਂ ਬਿਲਕੁਲ ਵੀਰ, ਠੀਕ ਆ। ਅੱਛਾ ਸ਼ੇਰੇ ਵੀਰ, ਐਨੀਮਲ ਅੱਜ ਆਪਣੇ ਕੋਲ ਜੇਕਰ ਗੱਲ ਕਰੀਏ ਤਾਂ ਪੰਜ ਪਸ਼ੂ ਆ, ਇੱਕ ਵਹਿੜ ਸੱਜਰ ਸੂਈ ਆ, ਬਾਕੀ ਤਿੰਨ ਵਹਿੜਾਂ ਗੱਭਣ ਤਿਆਰ ਆ।
ਹਾਂਜੀ, ਇੱਕ ਤੋਂ ਇੱਕ ਮੈਂ ਤੋਂ।
ਇੱਕ ਇੱਕ ਮੈਂ ਤੋਕੜ ਆ ਗਈ। ਠੀਕ ਹੈ, ਸ਼ੁਰੂਆਤ ਕਰ ਲੈਂਦੇ ਆ ਪਹਿਲੇ ਨੰਬਰ ਤੋਂ ਆਪਾਂ ਇਸੇ ਵਹਿੜ ਤੋਂ, ਝੁੰਗੀ ਤੋਂ।
ਹਾਂਜੀ, ਇਹ ਰਾਤ ਦੀ ਸੂਈ ਹੈ ਝੁੰਗੀ ਵੱਛੀ।
ਲਓ ਦੋਸਤੋ, ਝੁੰਗੀ ਵੱਛੀ ਆ ਤੇ ਸੂਆ ਵੀਰ ਪਹਿਲਾ ਪਲੂਣੀ ਆ।
ਸੰਧੂ ਸਾਹਿਬ, ਉਹਨਾਂ ਤੋਂ ਪਹਿਲਾਂ ਆਖਿਆ ਪਰ ਮੈਨੂੰ ਦੂਜਾ ਲੱਗਦਾ, ਕਿਉਂ ਔਲਾਲ ਨਹੀਂ ਕੀਤੀ ਵੱਛੀ ਨੇ।
ਠੀਕ ਆ ਜੀ।
ਔਲਾਲ ਤੋਂ ਬਿਲਕੁਲ ਸਾਫ਼ ਹੈ, ਬਾਕੀ ਚੋਣ ਚਾਣ ਬਹੁਤ ਚੰਗੀ ਹੈ।
ਹਾਂ, ਅੱਜ ਮਾਰਨਿੰਗ ਸੂਈ, ਰਾਤੀ ਸੂਈ ਆ।
ਰਾਤ ਦੀ ਸੂਈ। ਹਾਂਜੀ,
ਲਓ ਦੋਸਤੋ, ਰਾਈ ਜਿਹੜੀ ਰਾਤੀ ਸੂਈ ਹੈ, ਠੀਕ ਹੈ ਜੀ, ਤੇ ਅੱਜ ਮਾਰਨਿੰਗ ਸ਼ੇਰੇ ਵੀਰ ਫਿਰ ਸਵੇਰ ਚਵਾਈ ਹੋ ਗਈ ਇਹਦੀ ਥੋੜੀ ਬਾਤੀ ਪੰਜ ਕੁ ਕਿਲੋ।
ਪੰਜ ਕਿਲੋ ਬੋਲਾ ਕੱਢਿਆ ਸੰਧੂ ਸਾਹਿਬ, ਪੰਜ ਕਿਲੋ।
ਮਗਰ ਵੱਛੀ ਹੈ, ਮਗਰ ਵੱਛੀ, ਮਗਰ ਮਗਰ ਵੱਛੀ ਆ ਵੀ ਸਾਢੇ ਕੁ ਪੰਜ ਕਿਲੋ ਬੋਲੇ ਤੇ ਚਵਾਈ ਹੋ ਗਈ ਆ।
ਇਹ ਵੀ ਮਤਲਬ ਕਿ ਕਹਿਣ ਦੀ ਗੱਲ ਆ, ਵਾਕਈ ਪੰਜ ਕਿਲੋ ਮਗਰ ਵੱਛੀ, ਜਰਸੀ ਦੀ ਵੱਛੀ ਹੈ ਬਹੁਤ ਚੰਗੀ। ਹਾਂਜੀ,
ਲਓ ਵੀ ਆਰਡਰ ਜਿਹੜਾ ਦੋਸਤੋ ਫਿਕਸ ਆਰਡਰ ਆ, ਤੇ ਬਾਕੀ ਤੁਸੀਂ ਆ ਵੇਖੋ, ਠੀਕ ਆ ਜੀ।
ਚੋਣ ਚਾਣ ਬਹੁਤ ਪੱਕੀ ਹੈ।
ਇੱਕ ਵਾਰੀ ਸੂਸ ਬਾਅਦ ਚ ਆਈ ਹੈ ਵੈੜ, ਰਾਤ ਹੀ ਸੂਈ ਹੈ, ਠੀਕ ਹੈ ਜੀ, ਤੇ ਜੀ ਹਜ਼ੂਰ ਪ੍ਰੋਪਰ ਪੈ ਕੇ ਬਿਲਕੁਲ ਸਾਫ਼ ਹੋ ਗਈ ਹੈ।
ਜੇਰ ਦੀ ਵੀਡੀਓ ਆਪਣੇ ਕੋਲ ਹੈ ਹਸਨ ਸਾਹਿਬ, ਮੈਂ ਤੁਹਾਨੂੰ ਹੁਣੇ ਆਪਾਂ ਵੀਡੀਓ 'ਚ ਵਿਖਾ ਦੇਣੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਆਹ ਦੇਖੋ ਜੀ, ਸੋ ਹਵਾਨੇ ਲੇਵੇ ਦੀ ਬਣਤਰ ਬਹੁਤ ਜ਼ਿਆਦਾ ਵਧੀਆ, ਠੀਕ ਹੈ ਜੀ। ਸੋ ਮੁੱਠੀ ਪੂਰਾ ਮੁੱਠੀਦਾਰ ਥਣ ਆ ਤੇ ਸਪੇਸ ਤੁਸੀਂ ਚੈੱਕ ਕਰੋ, ਸਪੇਸ ਵੰਡ ਦੇ ਨਾਲ ਦੋਸਤੋ ਹੋਰ ਬਹੁਤ ਖੂਬਸੂਰਤ ਹਵਾਨਾ ਚੱਡਾ ਦਿਖਾਈ ਦੇ ਰਿਹਾ।
ਉਹਦਾ ਕਰਕੇ ਨਾ ਤੈਅ ਜੀ ਲੱਗ ਗਈ ਹੈ ਜੇਕਰੀ।
ਹਾਂ ਆ ਬਿਲਕੁਲ ਜੀ।
ਠੀਕ ਹੈ ਜੀ। ਸੂਣ ਦਾ ਕਰਕੇ ਇੱਕ ਵਾਰੀ ਪਸ਼ੂ ਦੋਸਤੋ ਲੱਕਾ ਜਿਹਾ ਲਾ ਜਾਂਦਾ, ਠੀਕ ਹੈ ਜੀ। ਕੋਈ ਦੋ ਚੌਂ ਦਿਨਾਂ ਦੇ ਵਿੱਚ ਇੱਕ ਵਾਰੀ ਪਸ਼ੂ ਫਿਰ ਦੁਬਾਰਾ ਖਿੜੂਗਾ। ਤੇ ਮਗਰ ਬੱਚੀ ਆ, ਗਿੱਲੇ ਨਾੜੂ ਤੇ ਬੱਚਾ, ਤੇ ਕੋਈ ਪੰਜ ਸਾਢੇ ਕੁ ਪੰਜ ਕਿਲੋ ਜਿਹੜਾ ਬੌਲਾ ਅੱਜ ਵੀਰ ਸ਼ੇਰਾ ਕਹਿੰਦਾ ਮਾਰਨਿੰਗ ਚਵਾਈ ਕੀਤੀ ਹੈ ਪਹਿਲੀ, ਹੁਣ ਸੈਕੰਡ ਚਵਾਈ ਜਿਹੜੀ ਅੱਜ ਸ਼ਾਮੀ ਕੀਤੀ ਜਾਊਗੀ। ਤੇ ਰੰਗ ਪ੍ਰਿੰਟ ਫੈਸ਼ਨ ਫੂਸ਼ਨ ਤੁਸੀਂ ਵੇਖ ਹੀ ਲਿਆ, ਠੀਕ ਹੈ ਜੀ, ਡੱਬੀ ਆ। ਤੇ ਆਹ ਜਿਹੜੀ ਵੱਛੀ ਆ ਮਗਰ, ਠੀਕ ਹੈ ਜੀ, ਕੋਕਾ ਕੋਲਾ ਜਿਹਾ ਰੰਗ ਆ, ਵੇਖੋ ਬਿਲਕੁਲ ਗਿੱਲੇ ਨਾੜੂ ਨਾਲ ਬੱਚਾ। ਵੱਛੀ ਮਗਰ ਆ ਜੀ ਮਾਗੀ ਆ ਜਿਹੜੀ ਦੱਸੋ ਮਗਰ ਵੱਛੀ ਆ, ਇੱਕ ਜਰਸੀ ਦਾ ਕ੍ਰਾਸ ਤੁਸੀਂ ਮੰਨ ਲਿਓ, ਠੀਕ ਹੈ ਜੀ। ਮਗਰ ਬੱਚਾ ਜਰਸੀ ਕ੍ਰਾਸ ਵਿੱਚ ਹੀ ਆ, ਚੰਗੀ ਵੱਛੀ ਆ, ਠੀਕ ਆ।
ਸੰਧੂ ਸਾਹਿਬ, ਆਪਾਂ ਉਹ ਗੱਲ ਕਹੇ ਬਹਿਣੋਂ ਆਤਰ ਹੋ ਜੂਗੀ, ਵਾਕਿਆ ਹੀ ਕਰਮ ਵਾਲੀ ਬਹਿਣੋਂ ਆਤਰ ਹੀ ਵਜਨ ਜੂਤ ਦੇ ਹਿਸਾਬ ਨਾਲ ਨਾ।
ਆਹ ਆਹ ਹਾਂ
ਆਹ ਹੁਣ ਮੈਂ ਕੱਢੀ ਆ ਤੇ ਥੋੜਾ ਜਿਹਾ ਸੌਖੀ ਹੋਈ ਨਾ, ਜਦੋਂ ਕੱਲ੍ਹ ਉਹ ਸੁਣਦੀ ਸੀ ਨਾ ਤਾਂ ਬੈਠਾ ਨਹੀਂ ਜਾਂਦਾ ਬੱਚੀ ਕੋਲੇ ਵਾਲੇ ਲੈ ਕੇ, ਇੰਨੀ ਥੱਲੋਂ
ਹਲਕੀ ਕੀਤੀ ਹੈ ਬਿਲਕੁਲ। ਹੂੰ ਤਾਂ ਦੋਸਤੋ ਥੋੜੀ ਜਿਹੀ ਹਲਕੀ ਕੀਤੀ ਹੈ ਤੇ ਵੀਰਾਂ ਦਾ ਫੇਰ ਮਾੜਾ ਸੂਤਰ ਬੈਠਾ ਕੱਪ, ਕਿਉਂਕਿ ਬੌਲਾ ਬਿਲਕੁਲ ਖਾਲੀ ਵੀ ਨਹੀਂ ਕਰ ਸਕਦੇ ਕਿ ਚਲੋ ਪਹਿਲੀ ਚਵਾਈ ਦੂਜੀ ਤੀਜੀ ਚਵਾਈ ਤੱਕ ਬਿਲਕੁਲ ਸਾਫ਼ ਕਰ ਦਿੱਤੀ ਜਾਊਗੀ।
ਚੋਣ ਜਾਨ ਬਹੁਤ ਚੰਗੀ।
ਤੇ ਇੱਕ ਸਾਈਡ ਤੋਂ ਆਪਾਂ ਤੁਹਾਨੂੰ ਦਿਖਾ ਦਿੰਨੇ ਆ, ਆਹ ਕਰੋ ਚੈੱਕ। ਲਓ ਜੀ, ਵੀ ਕੋਈ ਵੀਰ ਇਹ ਨਾ ਕਵੇ ਵੀ ਛੋਟਾ ਥਾਣਾ, ਮੁੱਠੀਦਾਰ ਥਾਣਾ, ਠੀਕ ਹੈ ਜੀ। ਕੋਈ ਭੈਣ ਚਵਾਈ ਕਰੇ, ਭਰਾ ਚਵਾਈ ਕਰੇ।
ਘੁੰਮ ਹੋ ਜਾ
ਤੇ ਸੂਈ ਸਵਾਈ ਤੇ ਦੋ ਦੋ ਚਾਰ ਚਾਰ ਧਾਰਾਂ ਵੀਰ ਸ਼ੇਰਾ ਵੀ ਸੋਚ ਰਿਹਾ ਵੀ ਨਾਲ ਦੀ ਨਾਲ ਮਾਰ ਕੇ ਦਿਖਾ ਦਈਏ।
ਮਾਰ ਹੀ ਦਿੰਦੇ ਦੋ ਚਾਰ, ਨਾਲੇ ਸੀਲ ਸਲੱਗ ਦਾ ਪਤਾ ਲੱਗ ਜੂ।
ਆਹ ਕਰਿਓ ਚੈੱਕ, ਠੀਕ ਹੈ ਜੀ। ਲਓ ਜੀ, ਠੀਕ ਹੈ। ਤੇ ਕਹਿਣ ਨੂੰ ਦੋਸਤੋ ਪਹਿਲਾਂ ਵੀ ਚੱਲਦੀ ਆ, ਪਰ ਵੀਰਾਂ ਦਾ ਵੀ ਕੋਈ ਕਿਸੇ ਤਰ੍ਹਾਂ ਦੀ ਵੀ ਔਲ ਸ਼ੌਲ ਨਹੀਂ ਕੀਤੀ ਗਈ, ਤਾਂ ਕਰਕੇ ਲੱਗਣ ਡਿਆ ਵੀ ਐਨੀਮਲ ਜਿਹੜਾ ਪਸ਼ੂ ਇਹ ਦੂਜੇ ਸੂਏ ਵੀ ਹੋ ਸਕਦਾ।
ਇਹ ਵਾਲੇ ਨਾ ਠੰਡੀ ਕਰਕੇ
ਤੇ ਪਹਿਲਣ ਹੋਵੇ ਦੂਜੇ ਹੋਵੇ ਤੇ ਹੈ ਵਾਧੇ ਬੰਦੀ ਆ।
ਉਹਨਾਂ ਵੇ ਪਹਿਲਾਂ ਕਰਕੇ ਦਿੱਤੀ ਆਪਾਂ।
ਓਕੇ ਓਕੇ,
ਮੈਂ ਮਾ ਆਪਣੇ ਕੋਲ ਗੱਭਣਾ ਤੇ ਚਲੋ ਦੇਖੋ ਸੰਧੂ
ਆਹ ਦੇਖੋ ਜੀ, ਲਓ ਜੀ।
ਪਤਾ ਲਗਾ ਕਿਉਂ ਨਾ ਕੁੜੀ ਮੋਟਰ ਵਰਗੀ ਆ।
ਹਾਂ ਹਾਂ
ਵੰਗਾ ਪਾਇਆ ਨਹੀਂ, ਵੰਗਾ ਪਾ ਲਈ ਸਭ ਚੰਗਾ।
ਹਾਂ ਥੋੜਾ ਜਿਹਾ ਭਲਾ ਭੁਲਾ ਗਈਆਂ ਨੇ, ਉਹਨਾਂ ਕਰਕੇ ਵੀ ਪਸ਼ੂ ਮਾੜੀ ਜੀ ਅਲਕਤ ਜੀ ਕਰਦਾ।
ਮੈਂ ਵੰਗਾ ਨਹੀਂ ਨਾ ਪਾਇਆ, ਛੇਤੀ ਕਰਿਓ, ਵੰਗਾ ਨਹੀਂ ਪਾਇਆ, ਵੰਗਾ ਪਾ ਲਈਏ ਫਿਰ ਹਿਲਦੀ ਨਹੀਂ।
ਹਾਂ ਬਿਲਕੁਲ ਜੀ ਬਿਲਕੁਲ।
ਹਾਂ ਵੇਖੋ ਪੁੱਟਿਆ ਵਛੀ ਮੈਂ ਦੋ ਕਲਿੱਪ ਧਾਰਾ ਮਾਰ ਦਿੰਨੇ।
ਲਓ ਜੀ, ਬਹੁਤ ਸੋਹਣਾ, ਠੀਕ ਹੈ ਜੀ। ਸੋ ਮੁੱਠੀ ਮੁੱਠੀ ਥਾਣਾ, ਤੇ ਜਿੱਦਾਂ ਮਰਜ਼ੀ ਮੇਰਾ ਵੀਰ ਕੋਈ ਚਵਾਈ ਕਰੀ ਚੱਲੇ, ਠੀਕ ਹੈ ਜੀ।
ਚੋਣ ਚਾਣ ਬਹੁਤ ਚੰਗੀ।
ਹਾਂ
ਬਸ ਪੁੱਤ ਓਏ ਵੰਗਾ ਪਾ ਲਈਏ ਨਹੀਂ ਜੇ
ਨਹੀਂ ਨਹੀਂ ਲੋੜ ਨਹੀਂ ਵੀਰ, ਬਸ
ਮੈਂ ਵੰਗਾ ਪਾ ਕੇ ਧਾਰਾ ਮਾਰ ਲਈਏ, ਉਹ ਤਾਂ ਆਪਾਂ ਥੰਮ ਤੁਹਾਨੂੰ ਖਾਣਾ ਸੀ ਕਰੀ ਵੀ।
ਬਸ ਠੀਕ ਹੈ ਜੀ, ਬਹੁਤ ਵਧੀਆ। ਸੋ ਚਵਾਈ ਬਹੁਤ ਵਧੀਆ, ਠੀਕ ਹੈ ਜੀ। ਪੋਲੀ ਚਵਾਈ ਹੈ, ਬਾਕੀ ਹਵਾਨੇ ਜਿਹੜੀ ਤੁਸੀਂ ਦੇਖ ਲਈ ਹੈ, ਖਬਰਦਾਰ ਆ, ਚੰਗਾ ਦੁੱਧ ਚਵਾ ਜੂਗੀ, ਪਹਿਲਣ ਹੋਵੇ ਚਾਹੇ ਦੂਜੇ ਸੂਬੇ ਹੋਏ, ਇਹ ਦੋ ਸੌ ਵਾਧੇ ਬੰਦੀ ਆ। ਲੈ ਵੀਰ ਸ਼ੇਰੇ, ਕੀ ਮੰਗ ਕੀ ਡਿਮਾਂਡ ਕਰਤੀ ਫਿਰ ਜੀ?
ਡਿਮਾਂਡ ਛੋੜੀ ਜੀ ਸੰਧੂ ਸਾਹਿਬ, ਨਾ ਪੰਤਾਲੀ ਨਾ ਪੰਜਾਹ, ਇਹ ਦੋ ਘੱਟ ਚਾਲੀ ਦੇ ਦੀ ਆਪਾਂ।
ਆ ਹਾਂਜੀ, ਦੋ ਘੱਟ ਚਾਲੀ ਦੀ, ਸੂਤਰ ਹੀ ਹੈ ਕੰਮ।
ਹਾਂਜੀ, ਅਠੱਤੀ ਹਜ਼ਾਰ ਆਪਾਂ ਜਾਇਜ਼ ਹੀ ਰੱਖਣਾ।
ਬਿਲਕੁਲ
ਬਾਕੀ ਵੱਛੀ ਵੇਖ ਲਓ ਕਿੰਨੀ ਚੰਗੀ ਆ, ਕੱਦ ਬੁੱਤ ਵਾਲੀ ਆ, ਨਾਲੇ ਝੁੰਗੀ ਆ ਜਿਹੜੀ ਉਹ ਤਾਂ ਵੈਸੇ ਕਰਮ ਵਾਲੀ ਹੁੰਦੀ ਆ, ਪਿਓਰ ਝੁੰਗੀ ਆਪਾਂ ਕਹਿ ਨੂੰ ਕਹਿ ਦਿੰਦੇ ਆ।
ਬਿਲਕੁਲ ਬਿਲਕੁਲ। ਉਹ ਆਪਣੇ ਸਿੱਧੇ ਸਿੰਘਾਂ ਨੂੰ ਵੀ ਕਹੀ ਜਾਂਦੇ ਝੁੰਗੀ, ਜਿਹਦੇ ਗਿੱਠ ਗਿੱਠ ਲੰਮੇ ਸਿੱਧੇ ਸਿੰਘ ਉਹਨੂੰ ਵੀ ਝੁੰਗੀ ਕਹੀ ਜਾਂਦੇ ਆ।
ਗਾੜੀ ਹੋਵੇ ਚੱਪੀ ਹੋਵੇ ਆਪਾਂ ਉਹਨਾਂ ਨੂੰ ਵੀ ਝੁੰਗੀ, ਅਸਲੀ ਝੁੰਗੀ ਇਹ ਆ।
ਲਓ ਦੋਸਤੋ, ਇਹ ਝੁੰਗੀ ਆ, ਠੀਕ ਆ ਜੀ।
ਇਹ ਵੇਖ ਲਓ ਜੇ ਕਿਸੇ ਝੁੱਟ ਵੀ ਬਾਈ ਚਾਂਸ ਕਿਤੇ ਮਾਰਦੀ ਹੈ ਤੇ ਝੁੱਟ ਦਾ ਤਾਂ ਨਿਸ਼ਾਨ ਹੀ ਨਹੀਂ ਲੱਗਣਾ, ਕਿਉਂ ਤੇ ਹੈ ਹੀ ਸਿੰਘ ਹੀ ਗੋਲ ਹੋਏ ਪਏ ਅੱਗੋਂ ਸਾਰੇ।
ਅਗਾਂਹ ਨੂੰ ਜਾ ਕੇ ਸਿੰਘ। ਹਾਂ ਹਾਂ, ਬਿਲਕੁਲ ਜੀ, ਬਿਲਕੁਲ ਬਿਲਕੁਲ। ਲੈ ਵੀ ਠੀਕ ਆ ਸ਼ੇਰੇ ਵੀਰ, ਅੱਗੇ ਅੱਜ ਕੇ ਤੇ ਆਪਣੇ ਕੋਲ ਸੈਕਿੰਡ ਨੰਬਰ ਤੇ ਆ ਬੈੜ ਖੜੀ ਇੱਕ ਡੱਬੀ ਕ੍ਰਾਸਿੰਗ ਦੇ ਵਿੱਚ ਹੀ ਆ, ਤੇ ਚਾਹੇ ਕੋਈ ਵੀਰੇ ਦੋਸਤੋ ਐਚ ਐਫ ਦਾ ਤੇ ਰਾਠੀ ਦਾ ਮੰਨ ਲਏ ਕ੍ਰਾਸ, ਠੀਕ ਆ।
ਹਾਂਜੀ, ਇਹ ਅਜੇ ਦਿਨ ਲੈਂਦੀ ਜੀ,
ਤੇ ਦਿਨ ਲੈਂਦੀ ਹਜੇ ਕੱਚੀ ਆ, ਕਿੰਨੇ ਪੰਦਰਾਂ ਕੁ ਦਿਨ ਲੈ ਜਾਊਗੀ?
ਚੌਦਾਂ ਤਰੀਕ ਨੂੰ ਇਹਦੇ ਦਿਨ ਪੂਰੇ ਜੀ।
ਚੌਦਾਂ ਅਕਤੂਬਰ ਆਪਾਂ ਪੰਦਰਾਂ ਲੈ ਜਾਣੇ, ਪੰਦਰਾਂ ਅਠਾਰਾਂ ਕੁ ਦਿਨ,
ਹਾਂ ਨਹੀਂ, ਚੌਦਾਂ ਦਿਨ ਪੂਰੇ ਆ ਇਹਦੇ। ਆਪਾਂ ਜਿਹੜੀ ਗੱਲ ਜਿਹੜੀ ਮਗਰੋਂ ਲਿਖ ਕੇ ਲਈ ਆ ਨਾ, ਤੇ ਦਸ ਕੁ ਦਿਨ ਲਾ ਲਓ ਤੁਸੀਂ, ਦਸ ਬਾਰਾਂ ਦਿਨ ਤੇ ਨਾ ਰਹਿ ਗਿਆ, ਪੰਦਰਾਂ ਕੁ ਦਿਨ ਹੈਗੇ ਹੀ ਆ।
ਚੌਦਾਂ ਅਕਤੂਬਰ ਨੂੰ ਆ। ਹਾਂ, ਪੰਦਰਾਂ ਕੁ ਹੈਗੇ ਅੱਜ। ਲਓ ਜੀ, ਹਜੇ ਪੰਦਰਾਂ ਕੁ ਦਿਨ ਦਾ ਵੇਰਵਾ ਜਿਹੜਾ ਦੋਸਤੋ ਆਪਾਂ ਤੁਹਾਨੂੰ ਪਾ ਦਿੱਤਾ, ਪੰਦਰਾਂ ਕੁ ਦਿਨ ਹਜੇ ਕੱਢ ਜਾਊਗੀ, ਠੀਕ ਆ ਜੀ।
ਆਪਾਂ ਪਾ ਦਿੰਦੇ ਆ ਕੋਈ ਭੈਣ ਭਰਾ ਕਿਸੇ ਵੇਲੇ।
ਝੋਲ ਝਾਲ ਬੱਲੀ ਬੜੀ ਆ, ਥੱਲੇ ਲੜਾਂ ਲੋੜਾਂ ਕਾਫੀ ਜ਼ਿਆਦੀਆਂ ਨੇ ਹਵਾਨੇ ਤੇ। ਸੋ ਰੰਗ ਰੁੰਗ ਵੀ ਜਿਹੜਾ ਤੁਹਾਨੂੰ ਦਿਖਾਈ ਦਿੱਤਾ, ਡੱਬਾ ਬਿਲਕੁਲ ਡੌਟ ਵਿੱਚ ਹੈਗੇ, ਡੱਬ ਹੈਗੇ ਵੱਡੇ ਮੋਟੇ। ਆਹ ਫੇਸ ਕੁਆਲਿਟੀ ਇਹਦੀ। ਸੂਆ ਦੂਜਾ ਹੋਊਗੀ ਇਹ।
ਹਾਂਜੀ ਦੂਜਾ ਜੀ। ਬਾਕੀ ਠੰਡੀ ਸੀਲ ਸੰਧੂ ਵੇਖੋ, ਝੋਲੀ ਵੇਖੋ ਮੱਛੀ ਕਿੰਨੀ।
ਆਹ ਦੇਖੋ ਜੀ, ਥਾਣੋਂ ਵੀ ਪੂਰਾ ਹੱਥੀ ਚਵਾਈ ਦਾ ਨਿਕਲ ਕੇ ਆਊਗਾ, ਵੇਖੋ ਕਿੱਡਾ ਥਾਣ, ਠੀਕ ਆ ਜੀ। ਤੇ ਬਾਕੀ ਝੋਲਾ ਝਾਲਾ ਚੰਗਾ, ਥੱਲੇ ਬਣੂਗੀ ਚੰਗੀ
ਇਹ ਤਾਂ ਆਪਾਂ ਪਾਤੀ ਆ ਚੱਲ ਕਿਸੇ ਕਿਸੇ ਵੇਲੇ ਸੰਧੂ ਸਾਹਿਬ ਕੋ ਭੈਣ ਭਰਾ ਕੱਚੀ ਲੈਣ ਦਾ ਚਾਹ ਹੋਣਾ ਵੀ ਚੱਲ ਦਸ ਦਿਨ ਸਾਂਭਾਂਗੇ ਆਪਾਂ, ਹੱਥੀਂ ਸੇਵਾ ਕਰਾਂਗੇ।
ਆ। ਬਿਲਕੁਲ ਵੀਰੇ,
ਬਾਕੀ ਵਿਕਰੀ ਤਾਂ ਪੂਰੀ ਫੁੱਲ ਹੋ ਜਾਊਗੀ ਹਫਤੇ ਤੱਕ, ਪੂਰੀ ਫੁੱਲ ਵਿਕਰੀ ਚ ਆ ਜਾਊਗੀ।
ਵੀ ਹਫ਼ਤੇ ਕੁ ਤੱਕ ਆ।
ਹਾਂਜੀ,
ਲਓ ਜੀ, ਹੁਣ ਪੰਦਰਾਂ ਕੁ ਦਿਨ ਐਸਟੀਮੇਟ ਮੰਨ ਕੇ ਕੋਈ ਭਰਾ ਸੌਦਾ ਕਰ ਲੇ, ਠੀਕ ਆ ਜੀ। ਦੂਜਾ ਸੂਆ ਤੇ ਵੈੜ ਆਪਾਂ ਤੁਹਾਨੂੰ ਦਿਖਾਤੀ ਹੈ, ਠੀਕ ਆ। ਤੇ ਪੂਰੀ ਨਿੱਗਰ ਆ, ਕੱਦ ਕੁੱਦ ਵੀ ਸੋਹਣਾ, ਵੱਡੀਆਂ ਵੈੜਾਂ ਦੇ ਵਿੱਚ ਕੋਈ ਮੰਨ ਲਏ ਚਾਹੇ ਮੀਡੀਅਮ ਆ
ਪੰਦਰਾਂ ਦਿਨਾਂ ਦੀ ਸੰਧੂ ਸਾਹਿਬ ਗਰੰਟੀ ਆ, ਤੁਹਾਡੀ ਗੱਲ ਰੁਕਦੀ ਆ, ਪੰਦਰਾਂ ਦਿਨਾਂ ਦੀ ਗਰੰਟੀ ਆ, ਇਹਨੇ ਵੀ ਮਹੀਨਾ ਖੜੋਗੀ, ਪੰਦਰਾਂ ਦਿਨਾਂ ਦੀ ਆਪਣੀ ਫੁੱਲ ਗਰੰਟੀ ਆ।
ਆ ਵੀ ਆਹੋ, ਚਲੋ ਕੋਈ ਪੰਦਰਾਂ ਦਾ ਕੋਈ ਸਤਾਰਾਂ ਲੈ ਜਾਓ ਤਾਂ ਗੱਲ ਹੋਰ ਆ, ਕੋਈ ਪੰਦਰਾਂ ਦਾ ਮਹੀਨਾ ਲੈ ਜਾਓ ਜਾਂ ਅਗਲਾ ਬੰਦੇ ਹਰ ਕਰੇ ਆ।
ਬਾਰਾਂ ਤੇਰਾਂ ਨੂੰ ਦਿਨ ਪੂਰੇ ਆ ਤੇ ਦੋ ਚਾਰ ਉੱਤੇ ਲੈ ਜਾਊਗੀ।
ਆ ਸਹੀ ਹੈ ਜੀ।
ਹਾਂਜੀ,
ਲਓ ਵੀ ਪੰਦਰਾਂ ਕੋਈ ਉੱਪਰ ਦੋ ਦਿਨ ਮੰਨ ਲਿਓ, ਕੋਈ ਸੋਲਾਂ ਸਤਾਰਾਂ ਇੱਥੇ ਕੁ ਮੰਨ ਕੇ ਕੋਈ ਭਰਾ ਆਈਡੀਆ ਤੁਸੀਂ ਸੌਦਾ ਕਰ ਲਿਓ। ਇਧਰ ਬਹਿਣੀ ਵਾਲੀ ਸਾਈਡ ਤੋਂ ਆਪਾਂ ਤੁਹਾਨੂੰ ਥਣ ਦਿਖਾ ਰਹੇ ਹਾਂ, ਠੀਕ ਆ। ਸਪੇਸ ਬਾਕੀ ਥਣ ਪੂਰਾ ਮੁੱਠੀਦਾਰ ਆ ਤੇ ਚੰਗਾ ਸੋਹਣਾ ਥੱਲੋਂ ਲੇਵਾ ਤਿਆਰ ਕਰੂਗੀ, ਠੀਕ ਆ ਜੀ।
ਬਾਕੀ ਝੋਲੀ
ਜਿੰਨਾ ਕੁ ਵਿਖਾਲੇ ਦੇ ਵਿੱਚ ਤੁਸੀਂ ਵੇਖੋਗੇ ਢਿੱਲ ਆ ਲੇਵੇ ਦੇ ਵਿੱਚ ਤੇ ਚੰਗੀ ਭਰੂਗੀ ਕਰਮਾਂ ਦੀ, ਠੀਕ ਆ।
ਭਰਨੀ ਸ਼ੁਰੂ ਹੋ ਗਈ ਆ।
ਲੈ ਵੀਰ ਸ਼ੇਰੇ, ਇਹ ਕਿੰਨੇ ਦੀ ਹੁੰਦੀ ਆ ਅੱਜ ਫਿਰ?
ਇਹ ਅੱਜ ਪੰਤਾਲੀ ਦੀ, ਅੱਜ ਪੰਤਾਲੀ ਤਿਆਰ ਹੋਈ ਫਿਰ ਪਚਵੰਜਾ ਦੀ।
ਪੰਤਾਲੀ ਦੀ। ਠੀਕ ਹੈ ਜੀ, ਬਿਲਕੁਲ।
ਤੁਸੀਂ ਵੀ ਸਿਆਣੇ ਜੇ, ਵੱਡੀ ਆ ਵੈੜ,
ਬਣ ਥਣ ਗਈ ਪੂਰੀ ਤਿਆਰੀ ਤੇ ਹੋਈ ਤੇ ਕੋਈ ਜਲ ਪਾਣੀ ਕਾ ਕਾਰੀ ਵੀ ਵੀ ਵੀਰ ਲੈ ਗਿਆ ਤੇ ਹੈਗਾ।
ਜਿਹੜਾ ਮਰਜ਼ੀ ਲੈ ਲਿਆ। ਅੱਜ ਆਪਾਂ ਦੇਣੀ ਤਾਂ ਤੇ ਸੂਤਰ ਭਾ ਰੱਖ ਕੇ ਆ ਕਿ ਜੇ ਕਿਸੇ ਨੇ ਦਸ ਦਿਨ ਸਾਹਮਣੇ ਤਾਂ ਰੁਪਈਆ ਦੋ ਚਾਰ ਹਜ਼ਾਰ ਪੰਜ ਹਜ਼ਾਰ ਉਹਨੂੰ ਵੀ ਚਾਹੀਦਾ।
ਠੀਕ ਹੈ ਜੀ, ਬਿਲਕੁਲ ਜੀ ਬਿਲਕੁਲ।
ਹਾਂਜੀ,
ਲਓ ਵੀ ਭਰਾਵੋ, ਅੱਜ ਤੁਹਾਨੂੰ ਮਿਲ ਜੂਗੀ, ਠੀਕ ਹੈ ਜੀ, ਪੰਤਾਲੀ ਦੀ।
ਪੰਤਾਲੀ ਦੇ ਦਿਆਂ।
ਬਹੁਤ ਵਧੀਆ। ਇੱਕ ਇਧਰ ਸ਼ੇਰੇ ਤੀਜੇ ਨੰਬਰ ਤੇ ਜਰਸੀ ਆ ਗਈ ਆ।
ਪਿਓਰ ਜਰਸੀ ਹੈ ਜੀ।
ਲਓ ਜੀ, ਜਰਸੀ ਰੰਗ ਦੇ ਵਿੱਚ, ਬਲੈਕ ਰੰਗ ਦੇ ਵਿੱਚ ਤੁਹਾਨੂੰ ਇੱਕ ਵਾਰ ਦਿਖਾਉਣੇ ਆਪਾਂ, ਠੀਕ ਆ ਜੀ।
ਲਿਆਓ ਪਹਿਲਾਂ ਆਪਾਂ ਦੰਦ ਵਿਖਾ ਲਈਏ।
ਗੱਭਣਾ, ਠੀਕ ਆ। ਮੂੰਹ ਦੰਦਾਂ ਜੀ ਆ।
ਦੰਦਾਂ ਭਾਈ ਚੌਗੀ ਸਾਰੀ ਹੈ ਜੀ ਵੱਛੀ। ਲਓ
ਲਓ ਜੀ, ਚਾਰ ਦੰਦ, ਠੀਕ ਆ ਜੀ।
ਪਿਓਰ ਚਾਰ
ਤੇ ਚਾਰ ਦੰਦ ਆ, ਠੀਕ ਹੈ ਜੀ, ਪਿਓਰ ਚੌਕੀ ਆ, ਚਾਰ ਦੰਦ ਬਰਾਬਰ ਕੀਤੇ ਆ, ਛੇਕ ਕੰਨੀ ਵਾਲੇ ਜੇ ਦੁੱਧ ਦੰਦ ਆ, ਠੀਕ ਆ।
ਦੋ ਦੋ ਸਾਈਡਾਂ ਦੇ ਖਲੋਤੇ ਜਾਏ ਉਤਰੇ।
ਤੇ ਬਾਕੀ ਤੁਸੀਂ ਚੈੱਕ ਕਰੋ, ਸੈਕਿੰਡ ਟਾਈਮਰ ਦੂਜਾ ਸੂਆ, ਦੂਜਾ ਸੂਗੀ ਫਿਰ ਸ਼ੇਰੇ, ਦੂਜਾ ਸੂਆ ਆ ਜੂਗੀ ਅੱਠਾਂ ਸੱਤਾਂ ਦਿਨਾਂ ਦੇ ਵਿੱਚ ਵਿੱਚ।
ਦੂਜਾ ਸੂਗੀ ਦੂਜਾ। ਹਾਂਜੀ, ਦਸ ਦਿਨ ਇਹ ਵੀ ਲੈਂਦੀ ਜੀ।
ਲਓ ਵੀ ਅੱਠ ਤੋਂ ਦਸ ਕੁ ਦਿਨ ਇੱਕ ਆਈਡੀਆ ਮੰਨ ਲਿਓ, ਠੀਕ ਹੈ ਜੀ, ਸੌਦਾ ਕਰਨ ਲੱਗੇ ਮੇਰਾ ਵੀਰ।
ਸੰਧੂ ਸਾਹਿਬ ਤੁਹਾਨੂੰ ਪਤਾ ਇਹ ਆਮ ਗਾਵਾਂ ਦੀ ਨਹੀਂ ਤੇ ਹੁਣ ਵੀ ਬਣੀ ਆ, ਪਰ ਇਹਨਾਂ ਕਰਮਾਂ ਵਾਲੀਆਂ ਬੰਦੀਆਂ ਬਹੁਤ ਚੰਗੀਆਂ ਵਾ, ਦੇਣੇ ਨੇ ਹਫ਼ਤਾ ਲੈ ਹੀ ਜਾਣਾ ਜੀ।
ਹਾਂਜੀ ਹਾਂ, ਲਓ ਵੀ ਇੱਕ ਹਫਤਾ ਅੱਠ ਦਿਨ ਇਹਨੇ ਵੀ ਆਰਾਮ ਨਾਲ ਲੈ ਜਾਣੇ ਆ, ਠੀਕ ਹੈ ਜੀ।
ਵੇਖੋ ਨਾ
ਤੇ ਬਾਕੀ ਥਣ ਥੁਣ ਕਰਮ ਵਾਲੀ ਚੰਗਾ ਕੱਢੂਗੀ ਆ, ਵੇਖੋ ਆਹ ਦੇਖੋ, ਆਹ ਦੇਖੋ ਮੇਰਾ ਵੀਰ, ਠੀਕ ਹੈ ਜੀ।
ਵਿਰਲ ਵੇਖੋ ਕਿੱਥੇ ਕਿੱਥੇ ਲੱਗੀ ਥਣਾ,
ਅਗਲੇ ਪਿਛਲੇ ਥਣਾਂ ਦਾ ਸਪੇਸ ਵੰਡ ਚਾਰੇ ਥਣਾਂ ਦੀ ਤੁਸੀਂ ਦੇਖੋ, ਤੇ ਬਹੁਤ ਸੋਹਣਾ ਥਣ ਆ। ਜਿਵੇਂ ਜਿਵੇਂ ਲੇਵਾ ਭਰਿਆ ਨਖੇੜ ਹੋਰ ਇੱਕ ਇੱਕ ਦੋ ਦੋ ਇੰਚ, ਠੀਕ ਹੈ ਜੀ, ਸਪੇਸ ਖੁੱਲੀ ਹੋ ਜਾਣੀ ਇਹਦੀ।
ਚਾਰ ਚਾਰ ਦੇ ਹਿਸਾਬ ਨਾਲ ਚੱਪੇ ਚੱਪੇ ਦੇ ਤਰੀਕੇ ਦੀ ਵੇਖੋ।
ਹਾਂ,
ਬਾਕੀ ਅੱਗੋਂ ਭਰਨੀ ਸ਼ੁਰੂ ਹੋ ਗਈ ਆ ਵਛੀ।
ਅੱਗੋਂ ਤਾਂ ਭਰਨੀ ਸ਼ੁਰੂ ਹੋ ਗਈ ਆ।
ਬਾਕੀ ਇਹ ਵੀ ਤੁਹਾਨੂੰ ਪਤਾ ਇਹ ਬੰਦੀਆਂ ਬਹੁਤ ਚੰਗੀਆਂ ਵੇ ਨਾ, ਆਮ ਗਾਵਾਂ ਜਿਹੀ ਹੁਣ ਬਣੀ ਆ ਵੇਖੋ।
ਹਾਂ ਠੀਕ ਹੈ ਜੀ, ਬਿਲਕੁਲ। ਸੋ ਬੋਦੀ ਵਾਲੀ ਆ ਜਰਸੀ ਬਰੀਡ ਦੇ ਵਿੱਚ, ਠੀਕ ਹੈ ਜੀ, ਬਹੁਤ ਖੂਬਸੂਰਤ।
ਜਾਤ ਬਰੀਡ ਪੂਰੀ ਵਧੀਆ, ਭੈਣ ਭਰਾ ਦੇ ਨੇ ਜਰਸੀ।
ਹਾਂ
ਆ ਕੇ ਫੇਸ ਵਿਖਾਓ ਮੁੜ ਕੇ ਅੰਦਰ
ਆਹ ਲਓ ਜੀ, ਆਹ ਵੇਖੋ, ਛੋਟਾ ਜਿਹਾ ਫੇਸ ਆ, ਛੋਟੀ ਬੂਥੀ ਆ, ਬਿਲਕੁਲ ਅੱਖਾਂ ਦੇ ਵਿੱਚ ਡੂੰਘਾਈ ਉਸੇ ਤਰ੍ਹਾਂ, ਠੀਕ ਆ।
ਬਿਲਕੁਲ
ਛੋਟਾ ਕੰਨ, ਸਪੇਸ ਬਹੁਤ ਛੋਟਾ, ਕੋਈ ਗਿੱਠ ਡੇਢ ਗਿੱਠ ਲੰਮਾ ਜਿਹੜਾ ਦੋਸਤੋ ਫੇਸ ਹੀ ਆ, ਛੋਟਾ ਫੇਸ, ਸੋਹਣੀ ਬਣਤਰ। ਬਾਕੀ ਥੱਲਿਓਂ ਕਰਮ ਵਾਲੀ ਚੰਗੀ ਖੁੱਲ ਰਹੀ ਹੈ, ਠੀਕ ਹੈ ਜੀ। ਚੰਗੀ ਉਮੀਦ ਕਰਦੇ ਆ ਵੀ ਹਜੇ ਅੱਠਾਂ ਸੱਤਾਂ ਦਿਨਾਂ ਦੇ ਵਿੱਚ ਚੰਗਾ ਭਰੂਗੀ। ਹਜੇ ਨਾਰਮਲ ਜੇ ਤੁਸੀਂ ਵੇਖੋ ਕਿਲੋ ਡੇਢ ਕਿਲੋ ਖੰਡ ਲਾਏ ਪਈ ਹੈ ਜੀ। ਆਹ ਬੈਕ ਸਾਈਡ ਤੋਂ
ਕਰੋ। ਬਾਕੀ ਠੰਡੀ ਸੀਲ ਬੜੀ
ਲਾਇਆ ਨਹੀਂ ਲੱਦੀ,
ਆਹ ਵੇਖ ਲਓ,
ਬਹੁਤ ਵਧੀਆ।
ਇਹ ਬਣਨੀ ਸ਼ੁਰੂ ਹੋਈ।
ਲੈ ਵੀ ਸ਼ੇਰੇ, ਆਪਣੇ ਵੀਰਾਂ ਨੂੰ ਆਪਣੇ ਸੱਜਣਾਂ ਨੂੰ ਕਿੰਨੇ ਦੀ ਦੇਣੀ ਆਪਾਂ?
ਸੰਧੂ ਸਾਹਿਬ ਇਹ ਦੇ ਦੀ ਆਪਾਂ ਤਰਤਾਲੀ ਹਜ਼ਾਰ ਦੀ ਅੱਜ।
ਤਰਤਾਲੀ ਦੀ।
ਹਾਂਜੀ, ਜੇ ਤਿਆਰ ਹੋ ਗਈ ਫਿਰ ਮੁੱਲ ਵੱਖਰਾ।
ਹੂੰ
ਤੁਸੀਂ ਸਿਆਣੇ ਜੇ, ਜਦੋਂ ਤਿਆਰ ਹੋ ਗਿਆ ਡੰਗਰ ਉਦੋਂ ਆ ਰੋਹ ਵੱਖਰਾ ਨਾ, ਉਦੋਂ ਮੁੱਲ ਵੱਖਰਾ ਕਰਾਂਗੇ।
ਹੂੰ ਹੂੰ
ਅੱਜ ਤਰਤਾਲੀ ਹਜ਼ਾਰ ਦੀ ਦੇ
ਲਓ ਦੋਸਤੋ, ਜਿਹੜੇ ਪੰਜ ਪੰਜ ਸੱਤ ਸੱਤ ਦਿਨ ਸਾਂਭਣ ਦੀ ਲੋੜ ਆ, ਬਾਕੀ ਵਹਿੜਾ ਤੁਸੀਂ ਦੇਖੀ ਜਾਓ, ਰੇਟ ਪੜਤਾ ਬੜਾ ਵਾਜਬ ਜਾਇਜ਼ ਆ। ਤੇ ਬਾਕੀ ਮੇਰੇ ਵੀਰਾਂ ਸਾਰਿਆਂ ਨੇ ਬਾਜ਼ਾਰ ਤੁਰ ਫਿਰ ਤੁਰ ਫਿਰ ਕੇ ਵੇਖਿਆ ਹੁੰਦਾ, ਠੀਕ ਆ। ਤੇ ਤਰਤਾਲੀ ਹਜ਼ਾਰ ਦੀ ਹੈਗੀ ਆ, ਵਿੱਚੋਂ ਛੋੜ ਛੱਪਾ ਹੋ ਜੂ ਮੌਕੇ ਤੇ ਆਏ ਗਏ ਦਾ।
ਬੱਚੀ। ਤੁਸੀਂ ਵੀ ਸਿਆਣੇ ਤਿਆਰ ਹੋਈ ਸੰਧੂ ਸਾਹਿਬ, ਚਲੋ ਆਪਾਂ ਵੀ ਰੋਜ਼ ਮਾਲ ਹੀ ਲੈਂਦੇ ਆ। ਬੱਚੀ ਬਵੰਜਾ ਤਰਵੰਜਾ ਹਜ਼ਾਰ ਦੀ ਤਿਆਰ ਹੋਈ ਬੱਚੀ ਆ,
ਉਹ ਨਾਲੇ ਫਿਰ ਕਿਸੇ ਬੰਨੇ ਲਿਸ ਬਣ ਨਹੀਂ ਹੈਗਾ, ਫਿੱਕੀ ਲਿਸੀ ਨਹੀਂ ਗੀ, ਠੀਕ ਆ।
ਹਾਂ ਸੋਹਣੀ ਸੁਨੱਖੀ ਐ, ਸਾਰਿਆਂ ਬੰਨਿਆਂ ਤੋਂ ਪੂਰੀ ਹੈ
ਕਈ ਵਾਰ ਦਾ ਵੀ ਥਣ ਹੀ ਛੋਟੇ ਹੋਣ, ਬਾਕੀ ਥਣ ਵੀ ਕਰਮ ਵਾਲੀ ਦੇ ਹੱਥ ਦੀ ਉਂਗਲ ਜਿਹੜਾ ਥਾਣੀ ਆ,
ਵਧੀਆ। ਕਈ ਭੈਣ ਭਰਾ ਮੰਗਦੇ ਜਰਸੀ ਆ।
ਬਹੁਤ ਵਧੀਆ। ਲਓ ਵੀ ਭਰਾਵੋ, ਤਰਤਾਲੀ ਹਜ਼ਾਰ ਦੀ ਅੱਜ ਛੋੜ ਛੱਪਾ ਕਿਸੇ ਵੀਰ ਦਾ ਲਿਹਾਜ਼ੇ ਤੌਰ ਤੇ ਮਾਨਤਾਨ ਉਹ ਜ਼ਰੂਰ ਕੀਤਾ ਜਾਊਗਾ। ਵੈੜ ਚੰਗੀ ਆ, ਹੱਥ ਪਾ ਲਿਓ, ਠੀਕ ਆ। ਅੱਗੇ ਚੌਥੇ ਨੰਬਰ ਤੇ ਸਿਰੇ ਆ ਆ ਗਈ ਆਪਣੇ ਕੋਲੇ ਵੀ ਗੱਭਣ ਤਿਆਰੀ ਵਾਲੀ ਆ,
ਹਾਂਜੀ, ਇਹ ਕ੍ਰਾਸ ਆ ਗਈ ਥੋੜੀ ਸਾਹੀਵਾਲ ਚ।
ਖੜਦੀ ਆ ਦਿਨ ਦਸ ਕੁ ਨਾ ਵੀ।
ਨਹੀਂ, ਇਹ ਤਾਂ ਬਿਲਕੁਲ ਵਾਹਵਾ ਆਈ ਜੇ, ਥੋੜੇ ਖੜੂਗੀ, ਆਹ ਹਫਤਾ ਕੀ ਖੜੂਗੀ ਮਹਾਂ।
ਆਜੂ ਹਫਤੇ ਦੇ ਵਿੱਚ ਵਿੱਚ। ਲਓ ਜੀ, ਸਟੇਟ ਪਟਾ, ਠੀਕ ਹੈ ਜੀ। ਇੱਕ ਹਫਤੇ ਦੇ ਵਿੱਚ ਵਿੱਚ ਇਹਦੀ ਤਿਆਰੀ ਮੰਨ ਕੇ ਕੋਈ ਭਰਾ ਸੌਦਾ ਕਰ ਲਿਓ, ਠੀਕ ਹੈ ਜੀ। ਹਾਈਟ ਇਹਦੀ ਮੀਡੀਅਮ ਆ, ਬਾਕੀ ਪਲੀ ਸੰਭੀ ਤੁਸੀਂ ਵੇਖੋ ਪੂਰੀ ਗੋਲ ਢੋਲ ਵਰਗੀ, ਠੀਕ ਹੈ ਜੀ। ਆ ਵੇਖੋ, ਦੂਜਾ ਸੂਆ ਸੁੰਦੀ ਹੈ ਨਾ ਜੀ।
ਹਾਂਜੀ, ਦੂਜਾ ਸੰਧੂ ਸਾਹਿਬ।
ਲਓ ਜੀ, ਦੂਜਾ ਸੂਆ, ਠੀਕ ਆ। ਸੋ ਥੱਲਿਓਂ ਕਰਮ ਵਾਲੀ ਵਲੀ ਆਉਂਦੀ ਆ, ਕੋਈ ਪੰਜਾਂ ਸੱਤਾਂ ਦਿਨਾਂ ਦੇ ਵਿੱਚ ਚੰਗਾ ਸੋਹਣਾ ਵਿਖਾਲਾ ਤਿਆਰ ਕਰ ਜੂਗੀ। ਥਣ ਵੀ ਜਿਹੜਾ ਦੋਸਤੋ ਵੈਸੇ ਇਹ ਦਿੱਕਤ ਨਹੀਂ ਕਿਸੇ ਨੂੰ ਆਊਗੀ ਵੀ ਕੋਈ ਵੀਰ ਪੋਟੇ ਨਾ ਚਾਹੁੰਦਾ ਫਿਰੇ, ਹੱਥੀਂ ਚਵਾਈ ਕਰਾਊਗੀ।
ਬਾਕੀ ਸੀਲ ਸਾਊ ਬੜੀ ਸੰਧੂ ਸਾਹਿਬ,
ਆ ਵੇਖੋ, ਆਹ ਦੇਖੋ ਜੀ। ਸੋ ਨਖੇੜ ਕਰੋ ਚੈੱਕ। ਲੇਵਾ ਜੇ ਦੋਸਤੋ ਭਰਨਾ ਸਟਾਰਟ ਹੋਇਆ ਜਾਂ ਕਹਿ ਲਓ ਵੀ ਅੱਧ ਵਿਚਕਾਰ ਆਇਆ ਤੇ ਪਰ ਲੱਥੀ ਪਈ ਹੈ, ਠੀਕ ਹੈ ਜੀ, ਵਾਹਵਾ ਸਾਰੀ। ਤੇ ਪੰਜਾਂ ਸੱਤਾਂ ਅੱਠਾਂ ਦਿਨਾਂ ਦੇ ਵਿੱਚ ਜਿਵੇਂ ਪੂਰੀ ਬਣੂ ਥਣੂਗੀ, ਸਪੇਸ ਨਖੇੜ ਹੋਰ ਵੀ ਨਿਕਲ ਕੇ ਸਾਹਮਣੇ ਆਊਗਾ।
ਸੀਲ ਸਾਊ ਬੜੀ ਆ।
ਬਹੁਤ ਵਧੀਆ, ਠੀਕ ਹੈ ਜੀ। ਇੱਕ ਰੰਗ ਬਲੈਕ ਤੇ ਬਿਲਕੁਲ ਫੇਸ ਤੇ ਜਿਹੜਾ ਬਿਲਕੁਲ ਸਟੇਟ ਪੜਾ। ਸੋ ਮਾਲ ਜਿਹੜਾ ਦੋਸਤੋ ਸਾਰਾ ਵਾਜਬ ਜਾਇਜ਼ ਰੇਟਾਂ ਦੇ ਉੱਪਰ ਆ। ਕੋਈ ਵੀ ਵੀਰ ਭਰਾ ਚੰਗਾ ਪਸ਼ੂ ਧਨ ਖਰੀਦਣਾ ਚਾਹੁੰਦਾ, ਠੀਕ ਆ ਜੀ, ਥੋੜੇ ਵੀ ਪੈਸੇ ਖਰਚ ਕਰਨੇ ਆ ਤਾਂ ਵੀ ਤੁਹਾਡੇ ਪੜਤੇ 'ਚ ਚੰਗੀ ਸਾਫ ਸਫਾਈ ਵਾਲਾ ਪਸ਼ੂ ਲੈਣਾ ਚਾਹੁੰਦੇ, ਫਿਰ ਵੀ ਜਿਹੜੇ ਪਸ਼ੂ ਸਾਰੇ ਸਾਫ ਸੁਥਰੇ ਆ, ਠੀਕ ਆ, ਠੀਕ ਆ, ਚੰਗੀ ਆ।
ਸਾਰੇ ਪੜਦੇ ਹੈਗੇ ਆ ਜੀ।
ਬਾਕੀ ਠੰਡੀ ਧੀਰੀ ਆ, ਸਭ ਤੋਂ ਅਹਿਮ ਗੱਲ ਆ ਵੀ ਠੰਡੀ ਧੀਰੀ ਆ।
ਸੰਧੂ ਸਾਹਿਬ ਬਣੂ ਵੀ ਚੰਗੀ।
ਤੇ ਪਸ਼ੂ ਦੋਸਤੋ ਵੈਸੇ ਪੈਸੇ ਖਰਚ ਕਰਨੇ ਆ ਤਾਜੇ ਤਾਜੇ ਕਿਸੇ ਭਰਾ ਨੇ ਤੇ ਪਸ਼ੂ ਠੰਡਾ ਧੀਰਾ ਲੱਭੇ ਫਿਰ ਸਵਾਦ ਆਉਂਦਾ, ਠੀਕ ਆ ਜੀ। ਤੇ ਸ਼ੇਰ ਇਹ ਕਿੰਨੇ ਦੀ ਹੁੰਦੀ ਆ ਆਪਣੇ ਕੋਲ?
ਇਹ ਵੀ ਉਸ ਹੀ ਪਹਿਲੀ ਵਾਲੇ ਭਾਅ ਕਰਨੀ ਹੈ, ਅਠੱਤੀ ਦੀ ਆਣਾ ਕਰਦੀ ਹੈ ਜੀ, ਅਠੱਤੀ ਹਜ਼ਾਰ।
ਅਠੱਤੀ ਦੀ, ਠੀਕ ਆ। ਲਓ ਜੀ,
ਤੁਹਾਨੂੰ ਪਹਿਲਾਂ ਵਾਅਦਾ ਕੀਤਾ ਵੀ ਮੁੱਲ ਜਾਇਜ਼ ਹੀ ਰੱਖਣੇ, ਤੇ ਬਾਕੀ ਤੁਹਾਨੂੰ ਪਤਾ ਮੁੱਲ ਆਪਣੇ ਜਾਇਜ਼ ਹੀ ਹੁੰਦੇ ਆ, ਮਾਲ ਵਿਕ ਜਾਂਦਾ ਉਸੇ ਵੇਲੇ ਹੀ।
ਲਓ ਜੀ ਅਠੱਤੀ ਹਜ਼ਾਰ ਦੀ, ਠੀਕ ਹੈ ਜੀ। ਸੋ ਅਠੱਤੀ ਹਜ਼ਾਰ ਲੈ ਦੇ, ਠੀਕ ਹੈ ਜੀ।
ਸਾਰੇ ਪੁਰਾਣੇ ਭਾਅ ਹੀ ਲੈਣੇ।
ਪਹਿਲੀਆਂ ਦੇ ਵਿੱਚ ਪਹਿਲੇ ਪਹਿਲੇ ਫੋਨਾਂ ਤੇ ਪਸ਼ੂ ਵਿਕਣ ਵਾਲੀ ਗੱਲਬਾਤ ਆ ਵੀਰੋ। ਇਸ ਤੋਂ ਵੀ ਆਪਾਂ ਸਸਤਾ ਭਾਲ ਲਈਏ ਤੇ ਮੈਨੂੰ ਨਹੀਂ ਲੱਗਦਾ ਵੀ ਚਲੋ ਤੁਰ ਫਿਰ ਕੇ ਇਹੋ ਜਿਹਾ ਸਾਫ ਸਫਾਈ ਵਾਲਾ ਪਸ਼ੂ ਲੱਭਦਾ ਸਸਤਾ।
ਸਾਰੇ ਭੈਣ ਭਰਾ ਫਿਰ ਤੁਰ ਕੇ ਮੇਲਾ ਵੇਂਦੇ ਆ, ਤੁਹਾਨੂੰ ਪਤਾ ਹੀ ਹੈ।
ਆ ਜੀ, ਹਾਂਜੀ ਹਾਂਜੀ। ਤੇ ਆਪਣੀ ਬਿਲਕੁਲ ਬਿਲਕੁਲ।
ਤੇ ਲੈਣਾ ਅਗਲੇ ਨੇ ਉੱਥੋਂ ਜਿੱਥੋਂ ਭਾਅ ਕੋ ਜਾਇਜ਼ ਮਿਲਦਾ,
ਸੋ ਦੋ ਚੌਂ ਥਾਂ ਤੇ ਟਰਾਈ ਜਿਹੜੇ ਵੀਰਾਂ ਨੇ ਮਾਰੀ ਨਹੀਂ ਉਹ ਮਾਰ ਲਓ, ਤੇ ਜਿਨ੍ਹਾਂ ਨੇ ਮਾਰੀ ਉਹਨਾਂ ਨੂੰ ਪਤਾ ਲੱਗ ਹੀ ਜਾਣਾ ਵੀ ਕਿਹੜੇ ਭਾਅ ਪੜਤੇ ਦੇ ਪਸ਼ੂ ਆ।
ਭਾਅ ਜ਼ਿਆਦਾ ਕਿੱਥੇ ਦਿੱਤੇ।
ਤੇ ਇਹਦਾ ਵੀਰੇ ਸ਼ੇਰੇ ਕੀ ਹਿਸਾਬ ਕਿਤਾਬ ਇਸ ਮੈਂਹ ਦਾ?
ਇਹ ਸੰਧੂ ਸਾਹਿਬ ਦੋਵਾਂ ਮਹੀਨਿਆਂ ਦੀ ਲਾ ਲਓ, ਢਾਈਆਂ ਦੀ ਲਾ ਲਓ, ਦੁੱਧ ਕਿਹਦੇ ਕੋਲ ਹੈਗਾ ਸੱਤ ਅੱਠ ਕਿਲੋ।
ਅੱਠ ਅੱਠ ਸੱਤ ਕਿਲੋ ਦੁੱਧ ਹੈ ਇਸ ਵਾਰ।
ਹਾਂਜੀ, ਸੱਤ ਕਿਲੋ ਤੋਂ ਪੱਕਾ ਦੁੱਧ ਚਵਾਈ ਵਾਲਾ ਨਾ, ਤਾਂ ਪਹਾੜੇ ਦੇ ਥਾਪੀ ਮਾਰ ਕੇ।
ਤੇ ਮਿਲਦੀ ਕਿਵੇਂ, ਪਹਾੜੇ ਤੇ ਆ? ਲਓ ਜੀ, ਥਾਪੀ ਤੇ ਮਿਲਦੀ ਆ, ਪਹਾੜੇ ਤੇ ਮਿਲਦੀ ਆ, ਠੀਕ ਆ ਜੀ। ਵੰਡੇ ਤੇ ਚਾਰ ਤੇ ਲੱਗੀ ਆ, ਠੀਕ ਆ। ਤੇ ਸੱਤ ਅੱਠ ਕਿਲੋ ਦੁੱਧ ਇਸ ਮੈਂਹ ਦੇ ਥੱਲੇ ਹਾਜ਼ਰ ਆ। ਤੇ ਚੋਣ ਸ਼ੇਰੇ ਚਾਰੇ ਥਾਂ ਦੀ ਓਕੇ ਰਿਪੋਰਟ।
ਹਾਂ ਹਾਂ, ਚੋਣ ਬਹੁਤ ਚੰਗੀ ਹੈ।
ਲਓ ਜੀ, ਚੋਣ ਚੰਗੀ ਆ, ਠੀਕ ਆ।
ਜਿਹਨੇ ਆਪਣਾ ਟਾਈਮ ਪਾਸ ਕਰਨਾ ਨਾ, ਟਾਈਮ ਪਾਸ ਵੀ ਬਹੁਤ ਚੰਗੀ।
ਸੋ ਓਨਰ ਨੇ, ਮਾਲਕ ਨੇ ਜਿਹੜੀ ਦੋਸਤੋ ਚਵਾਈ ਕੀਤੀ ਹੁੰਦੀ ਆ, ਉਸ ਬਿਹਾਫ ਤੇ ਆਪਾਂ ਗੱਲਬਾਤ ਕਰ ਲੈਂਦੇ ਆ, ਠੀਕ ਆ ਜੀ। ਤੇ ਬਾਕੀ ਪਹਾੜੇ ਤੇ ਆ।
ਆਹ ਤੁਹਾਡੇ ਸਾਹਮਣੇ, ਠੀਕ ਆ ਜੀ। ਕੋਈ ਢਾਈਆਂ ਦਾ ਮੰਨ ਲਏ, ਤਿੰਨਾਂ ਦਾ ਮੰਨ ਲਏ, ਜਦੋਂ ਤੋਕੜ ਦੇ ਵਿੱਚ ਪਸ਼ੂ ਆ ਗਿਆ ਦੋਸਤੋ, ਦੁੱਧ ਸੱਤ ਅੱਠ ਕਿਲੋ ਜਿਹੜਾ ਹੈਗਾ ਉਹ ਤੁਸੀਂ ਆਪਣੀ ਚੋ ਕੇ ਦੋ ਟਾਈਮ ਤਸੱਲੀ ਕਰ ਲਓ, ਬੇਸ਼ੱਕ ਇੱਕ ਟਾਈਮ ਚੋ ਕੇ, ਇੱਕ ਟਾਈਮ ਵੀਡੀਓ ਕਾਲ ਤੇ, ਦੂਰੋਂ ਨੇੜਿਓਂ ਕੋਈ ਵੀਰ ਨਹੀਂ ਆ ਸਕਦਾ।
ਇਹ ਇੱਥੇ ਆਓ ਮਾੜਾ ਜਿਹਾ ਅੱਗੇ ਸੰਧੂ ਸਾਹਿਬ, ਕਰਿਆ ਫੇਸ ਵਿਖਾ ਦਿਓ, ਮੁੜ ਕੇ ਕੋਈ ਭੈਣ ਭਰਾ ਸੌਦਾ ਕਰ ਲੇ ਫੇਰ ਆਖੇ ਅਸੀਂ ਤੇ ਵੇਖਿਆ ਹੀ ਨਹੀਂ।
ਆਹ ਲਓ ਵੀਰ, ਦਿਖਾ ਦਿਓ ਪੂਰੀ ਤਸੱਲੀ ਨਾਲ ਹੈ, ਕਿਸੇ ਪਾਸੇ ਨਾ ਵਾਂਝੇ ਰਹਿ ਜਾਈਏ ਕਿਤੇ।
ਆਹ ਇੱਧਰ ਆਓ, ਤੁਸੀਂ ਵਿਖਾਓ
ਆਹ ਲਓ,
ਫੇਸ ਵਿਖਾਓ, ਦੰਦ ਬਾਹਰ ਨੂੰ ਜੇ ਥੋੜੇ ਜਿਹਾ ਇੱਥੋਂ ਹੀ ਦੱਸ ਦਿਓ ਤੁਸੀਂ, ਕਿਉਂ ਜਿਹੜਾ ਇਹਦਾ ਭਾਅ ਇਹਦੇ ਤਾਂ ਭਾਵੇਂ ਹੁਣ ਉਹਨਾਂ ਆਪਾਂ ਤਾਂ ਵੀ ਵੇਚ ਲੈਣੀ
ਲਓ ਜੀ, ਠੀਕ ਆ ਜੀ। ਆ ਪੀੜ ਜਿਹੜਾ ਬਾਹਰ ਨੂੰ ਹੈ ਨਾ, ਠੀਕ ਆ ਜੀ।
ਆ। ਪੀੜ ਥੋੜਾ ਬਾਹਰ ਨੂੰ ਜੇ, ਮੁੜ ਕੇ ਆਪਣੇ ਭੈਣ ਭਰਾ ਕੇ ਮੰਨ ਲਓ ਸੌਦਾ ਕਰਕੇ
ਥਲੜਾ ਪੀੜ ਜਿਹੜਾ ਦੋਸਤੋ ਠੋਡੀ ਵਾਲਾ, ਇਹ ਥੋੜਾ ਬਾਹਰ ਨੂੰ ਆ, ਠੀਕ ਆ ਜੀ। ਤੁਸੀਂ ਵੇਖ ਲਓ, ਠੀਕ ਆ, ਵੰਡ ਲਾ ਲਓ ਤੇ ਆਹ ਕਰੋ ਚੈੱਕ, ਠੀਕ ਆ ਜੀ। ਤੇ ਬਾਅਦ ਵਿੱਚ ਵੀਰ ਮੇਰਾ ਕੋਈ ਵੀ ਸਾਈ ਬਿਆਨਾ ਪਾ ਕੇ ਇੱਥੇ ਆ ਕੇ ਇਹ ਆਖਦੇ ਵੀ ਯਾਰ ਆਹ ਚੀਜ਼ ਤੁਸੀਂ ਦੱਸੀ ਨਹੀਂ ਜਾਂ ਵਿਖਾਈ ਨਹੀਂ ਗੀ। ਬਾਕੀ ਰੇਟ ਪੜਤਾ ਕੁਛ ਨਹੀਂਗਾ, ਰੇਟ ਪੜਤਾ ਤਾਂ ਇੱਕ ਜਿਵੇਂ ਆਪਾਂ ਤੋਕੜਾਂ ਵਾਲਾ ਵੀ ਕਹੀਏ ਉਹ ਵੀ ਨਹੀਂਗਾ, ਠੀਕ ਹੈ, ਤੋਕੜਾਂ ਵਾਲਾ ਵੀ ਨਹੀਂਗਾ।
ਬਿਲਕੁਲ ਮੁਫਤ ਵਾਲਾ ਜੀ, ਦੋ ਨੰਬਰ ਵਾਲਾ
ਤੇ ਬਿਲਕੁਲ ਜੀ ਬਿਲਕੁਲ ਫੰਡਰ ਵਾਲਾ ਮੁੱਲ ਹੀ ਆ
ਸੈਂਤੀ ਹਜ਼ਾਰ ਦੀ ਸੰਧੂ ਸਾਹਿਬ ਦੇ ਦਾਂਗੇ।
ਸੈਂਤੀ ਹਜ਼ਾਰ ਦੀ।
ਇੰਨੇ ਦੱਸੋ ਮੈਂ ਆ ਜਾਊਗੀ, ਇਹਨੇ ਦੋ ਨੰਬਰ 'ਚ ਹੀ ਆ।
ਲਓ ਜੀ, ਸੈਂਤੀ ਹਜ਼ਾਰ ਦੀ ਇਹ ਮਿਲ ਜੂਗੀ, ਠੀਕ ਹੈ ਜੀ। ਦੁੱਧ ਕਰਮ ਵਾਲੀ ਚੰਗਾ ਚਵਾਈ ਚੱਲੂਗੀ।
ਦੁੱਧ ਮੰਨ ਲਓ ਜਿਹਨੇ ਆਪਦਾ ਡੰਗ ਸਾਰਨਾ, ਦੁੱਧ ਸੱਤ ਕਿਲੋ ਆਪਣੇ ਘਰੋਂ ਮਿਣ ਕੇ ਲੈ ਜੇ
ਹਾਂ ਲਓ ਵੀ ਭਰਾਵੋ, ਤੇ ਮਿਲਦੀ ਵੀ ਨਾਲੇ ਪਲੱਸ ਪੁਆਇੰਟ ਆ ਵੀ ਪਹਾੜੇ ਤੇ ਆ।
ਪਹਾੜੇ ਤੇ।
ਤੇ ਸੈਂਤੀ ਹਜ਼ਾਰ ਦੀ ਇਹ ਤੁਹਾਨੂੰ ਮੱਝ ਮਿਲ ਜੂਗੀ, ਠੀਕ ਹੈ ਜੀ। ਤੇ ਸੱਤ ਕਿਲੋ ਦੁੱਧ ਬਿਲਕੁਲ ਕਲੀਅਰ ਨੈਟ ਜਿਹੜਾ ਦੇ ਥੱਲੇ ਵੀਰ ਸ਼ੇਰਾਂ ਦਾ ਵੀ ਹਾਜ਼ਰ ਆ, ਜਿਹੜਾ ਚਵਾ ਦੇਣਾ, ਠੀਕ ਆ।
ਚੋਣ ਚਾਣ ਬਹੁਤ ਚੰਗੀ ਜੀ, ਕੋਈ ਭੂਰ ਛੱਟਾ ਨਹੀਂ ਐ ਕੁੜਿਆ, ਜਿਸ ਤਰ੍ਹਾਂ ਸੱਜਣ ਹੁੰਦੀ ਇਸ ਤਰ੍ਹਾਂ ਦੀ ਚਵਾਈ ਲੱਗੀ ਜੀ।
ਲਓ ਵੀ,
ਇਹ ਨਹੀਂ ਵੀ ਤੋਕੜਾਂ ਵਾਲੀ ਚਵਾਈ ਹੈ ਕੋਈ।
ਠੀਕ ਹੈ ਜੀ, ਠੀਕ ਆ। ਲਓ ਵੀ ਕਿਸਾਨ ਵੀਰੋ, ਇਹ ਐਨੀਮਲ ਨੇ ਅੱਜ ਜਿਹੜੇ ਟੋਟਲ ਆਪਾਂ ਤੁਹਾਨੂੰ ਦਿਖਾਤੇ ਆ। ਪੂਰੀ ਤਸੱਲੀ ਦੇ ਨਾਲ ਮੇਰਾ ਵੀਰ ਇੱਕ ਵਾਰੀ ਵੀਡੀਓ ਵੇਖਿਆ ਕਰੋ, ਉਸ ਤੋਂ ਬਾਅਦ ਸਲਾਹ ਇਰਾਦਾ ਕਿਸੇ ਵੀਰ ਨੇ ਕਰਨਾ ਹੁੰਦਾ, ਬਣਾਉਣਾ ਹੁੰਦਾ ਪਰਿਵਾਰ ਨਾਲ, ਠੀਕ ਹੈ ਜੀ, ਗੱਲਬਾਤ ਕਰਕੇ ਪਹਿਲਾਂ ਤਸੱਲੀ ਨਾਲ ਵੀਡੀਓ ਵੇਖ ਲਿਓ।
ਸ਼ੇਰ ਤੋਂ ਲਾਇਆ ਕਰੋ, ਕਾਹਲੇ ਨਾ ਪਿਆ ਕਰੋ।
ਜਿਹੜਾ ਵੀ ਪਸ਼ੂ ਸਿਲੈਕਟ ਹੁੰਦਾ ਉਸ ਪਸ਼ੂ ਖਾਸ ਦੀ ਸਾਈ ਬਿਆਨਾ ਪਾ ਕੇ ਇੱਥੇ ਮੇਰਾ ਵੀਰ ਆਇਆ ਕਰੋ, ਠੀਕ ਹੈ ਜੀ। ਤੇ ਇਹ ਸ਼ੇਰੇ ਵੀਰ ਦੇ ਕੋਲੇ ਅੱਜ ਦੋਸਤੋ ਨਗ ਸੀਗੇ ਔਲਖ ਡੇਅਰੀ ਫਾਰਮ ਤੇ ਪਿੰਡ ਵਾਂ। ਸ਼ੇਰੇ ਇੱਕ ਨੰਬਰ ਬੋਲ ਵੀਰ।
ਨੰਬਰ ਭਾਜੀ ਉਹ ਸਤੱਤਰ ਇੱਕ ਸੌ ਪੰਜ ਤੇ ਸਤੱਤਰ ਹਜ਼ਾਰ।
ਠੀਕ ਹੈ ਜੀ। ਲਓ ਦੋਸਤੋ, ਨੰਬਰ ਵੀਰ ਸ਼ੇਰੇ ਦੇ ਸਕਰੀਨ ਤੇ ਲੱਗ ਚੁੱਕੇ ਆ, ਨੰਬਰਾਂ ਤੇ ਕਾਲ ਕਰ ਲਿਓ, ਠੀਕ ਹੈ ਜੀ। ਐਨੀਮਲ ਪਸ਼ੂ ਇਸੇ ਤਰ੍ਹਾਂ ਇਸ ਫਾਰਮ ਤੇ ਇਸ ਕਿੱਲੇ ਤੇ ਆਉਂਦੇ ਰਹਿੰਦੇ ਆ, ਆ ਕੇ ਆਪਣੀ ਤਸੱਲੀ ਕਰੋ। ਨਵੇਂ ਪਸ਼ੂ ਕਿਸੇ ਵੀਰ ਨੇ ਖਰੀਦਣੇ ਆ ਤੇ ਆਪ ਦਾ ਬਿਲਕੁਲ ਕੰਟੈਕਟ ਜਿਹੜਾ ਬਣਾ ਕੇ ਰੱਖ ਲਿਓ।
ਸਾਈ ਵੀਰ ਉਹ ਪਾਇਆ ਕਰੋ ਪਹਿਲਾਂ ਤਸੱਲੀ ਕਰਕੇ, ਆਪਾਂ ਕਿਹੜਾ ਕੋਈ ਝੂਠ ਬੋਲ ਕੇ ਮਾਲ ਵੇਚਣਾ, ਸੰਧੂ ਸਾਹਿਬ ਜੋ ਹੈਗਾ ਆਪਾਂ ਤਾਂ ਦੱਸਣਾ ਹੀ ਉਹ ਆ।
ਆ ਸਹੀ ਹੈ ਜੀ, ਸਹੀ ਹੈ,
ਤੇ ਬਾਕੀ ਜੇ ਜਨ ਉਹਨਾਂ ਗੱਲਾਂ ਚੋਂ ਅਸੀਂ ਗਲਤ ਹੁੰਦੇ ਆ, ਜਾਂ ਦੁੱਧ ਦੇ ਕੋਲ ਦੱਸਿਆ ਤਾਂ ਦੁੱਧ ਮੰਨ ਲਓ ਪੰਜ ਨਿਕਲੇ, ਫਿਰ ਅਸੀਂ ਗਲਤ ਆ।
ਗਲਤ ਬਿਲਕੁਲ,
ਉੱਥੇ ਸਾਡੇ ਨਾਲ ਆ ਕੇ ਮੁੜ ਕੇ ਸਾਨੂੰ ਝੂਠਿਆਂ ਕਰੋ, ਜਿਹੜੀ ਪਹਿਲਾਂ ਆ ਕੇ ਵੇਂਦਿਆਂ ਸਾਰੀ ਆਖਣਾ ਨਹੀਂ ਸਾਡੇ ਪਸੰਦ ਹੀ ਨਹੀਂ, ਤੇ ਉਹ ਪਹਿਲਾਂ ਪਸੰਦ ਕਰਕੇ ਫਿਰ ਮੇਰੇ ਵੀ ਸਾਈ ਪਾਇਆ ਕਰੋ।
ਠੀਕ ਹੈ ਜੀ। ਲਓ ਵੀ ਭਰਾਵੋ, ਇਹ ਗੱਲਾਂ ਬਾਤਾਂ ਜ਼ਰੂਰ ਤੁਸੀਂ ਲੜ ਬੰਨ ਲਿਆ ਕਰੋ, ਪੱਲੇ ਬੰਨ ਲਿਆ ਕਰੋ, ਠੀਕ ਹੈ ਜੀ। ਜੋ ਚੀਜ਼ ਦੱਸੀ ਜਾਂਦੀ ਆ ਉਹਦੇ ਉਹ ਪਰਫੈਕਟ ਨਹੀਂ ਨਿਕਲਦੀ ਤੇ ਸਾਈ ਬਿਆਨਾ ਤੁਹਾਡਾ ਵਾਪਸ ਕੀਤਾ ਜਾਊਗਾ ਜੇਕਰ ਦੱਸਣ ਮੁਤਾਬਕ ਗਲਤ ਨਿਕਲਦਾ, ਠੀਕ ਹੈ ਜੀ। ਬਾਕੀ ਹਾਈਟ, ਕੱਦ, ਮੂੰਹ, ਚਿਹਰਾ, ਮੋਹਰਾ ਆਪਾਂ ਪ੍ਰੋਪਰ ਤੁਹਾਨੂੰ ਦਿਖਾ ਦਈਦਾ, ਕਿਸੇ ਪਾਸਿਓਂ ਵੀ ਵਾਂਝੇ ਨਾ ਰਹਿ ਜਾਈਏ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।